ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਸੋਨੂ ਸ਼ਰਮਾ, ਆਪਣਾ ਪਿੰਡ ਪਥਰਾਲਾ।
ਕਿਹੜਾ ਪਿੰਡ ਹੈ ਜੀ? ਤੁਹਾਡੇ ਘਰ ਅੱਜ ਏਐਨਆਈ ਦੀ ਰੇਡ ਹੋਈ ਹੈ, ਕੀ ਕਹਿਣਾ ਚਾਹੋਗੇ? ਲਗਾਤਾਰ ਏਐਨਆਈ ਲਗਾਤਾਰ ਆਪਣੇ ਏਰੀਆ ਦੇ ਵਿੱਚ ਰੇਡ ਕਰ ਰਹੀ ਹੈ, ਕੀ ਕਹਿਣਾ?
ਇਹ ਕੋਈ ਸਮਝ ਨਹੀਂ ਆਈ ਸਾਨੂੰ ਵੀ ਇਸ ਚੀਜ਼ ਦੀ ਵੀ ਕੀ ਚੱਕਰ ਹੈ, ਕੀ ਬਾਤ ਹੈ। ਕੋਈ ਐਡੇ ਸ਼ਾਹੂਕਾਰ ਵੀ ਨਹੀਂ ਅਸੀਂ, ਇਹ ਤਾਂ ਚਲੋ ਮੰਨਦੇ ਵੱਡੇ ਘਰਾਂ ਦੇ ਵਿੱਚ ਰੇਡਾਂ ਪੈਂਦੀਆਂ ਤਾਂ ਸੁਣੀਆਂ, ਠੀਕ ਹੈ, ਤਗੜੇ ਤਗੜਿਆਂ ਦੇ। ਅੱਜ ਪਹਿਲੀ ਵਾਰ ਦੇਖਿਆ ਵੀ ਸਾਡੇ ਆਮ ਬੰਦੇ ਦੇ ਘਰੇ ਵੀ ਰੇਡ ਪੈ ਚੁੱਕੀ ਹੈ, ਠੀਕ ਹੈ। ਨਿਕਲਿਆ ਕੱਖ ਨਹੀਂ, ਪਰ ਖਿਲਾਰ ਕੇ ਇੱਕ ਇੱਕ ਚੀਜ਼ ਗਏ ਹੈ, ਠੀਕ ਹੈ। ਪਰ ਮਿਸਬਿਹੇਵ ਆਪਾਂ ਨਹੀਂ ਕਹਿ ਸਕਦੇ ਮੁਲਾਜ਼ਮ ਨੇ ਕੋਈ ਵੀ ਆਪਣੇ ਨਾਲ ਗਲਤ ਕੀਤੀ, ਕੋਈ ਬਦਤਮੀਜ਼ੀ ਕੀਤੀ ਜਾਂ ਗਲਤ ਬੋਲੇ ਆ। ਲੇਡੀਜ਼ ਕੰਸਟੇਬਲ ਨਾਲ ਸਾਰੇ ਸੀਗੇ, ਵੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਹੈ। ਬਿਲਕੁਲ ਉਹਨਾਂ ਨੇ ਜਿਵੇਂ ਅਸੀਂ ਚੱਲੇ ਉਵੇਂ ਚੱਲੇ ਹੈ, ਠੀਕ ਹੈ। ਕੋਈ ਇਹੋ ਜਿਹੀ ਗੱਲ ਨਹੀਂ ਹੋਈ ਹੈ, ਮਿਲਿਆ ਕੱਖ ਵੀ ਨਹੀਂ ਉਹਨਾਂ ਨੂੰ ਕਿਸੇ ਚੀਜ਼ ਦਾ ਵੀ, ਠੀਕ ਹੈ। ਕੋਈ ਪ੍ਰੋਬਲਮ ਨਹੀਂ ਆਈ ਕਿਸੇ ਚੀਜ਼ ਦੀ। ਬਸ ਸਾਨੂੰ ਇੰਨਾ ਵੀ ਇੱਕ ਵਾਰੀ ਕਹਿ ਤਾ ਵੀ ਛੇ ਤਰੀਕ ਨੂੰ ਆਪਣਾ ਸੋਮਵਾਰ ਨੂੰ ਇੱਕ ਵਾਰੀ ਜਾਣਾ ਉੱਥੇ, ਹਾਜ਼ਰੀ ਲਵਾ ਕੇ ਆਉਣੀ, ਕੋਈ ਮਾੜੀ ਮੋਟੀ ਇਹਨਾਂ ਦੀ ਪਿੱਛ ਗਿੱਛ ਹੁੰਦੀ ਹੈ। ਬਸ ਮੈਨੂੰ ਇਕੱਲਾ ਇਹਨਾਂ ਨੇ ਇਹ ਗੱਲ ਕਹੀ, ਉਹਦੀ ਸਮਝ ਨਹੀਂ ਆਈ ਵੀ ਆਹ ਬਰਨਾਲੇ ਇਹਨਾਂ ਦਾ ਕੋਈ ਕਾਂਡ ਹੋਇਆ ਆਪਣਾ ਤੇਈ ਬਾਰਾਂ ਦੋ ਹਜ਼ਾਰ ਤੇਈ ਨੂੰ, ਵੀ ਉੱਥੇ ਤੇਰੀ ਲੋਕੇਸ਼ਨ ਹੈ, ਤੇਰੀ ਵੈਸੇ ਹੈ। ਮੈਂ ਫਿਰ ਮੇਰੇ ਕੋਲ ਸਬੂਤ ਸਾਰੇ ਪਏ ਹੈ, ਉਹ ਤੁਹਾਨੂੰ ਮੈਂ ਦੇ ਦੂੰਗਾ ਸਬੂਤ, ਤੁਸੀਂ ਲਾਉਣੇ ਆ ਸਬੂਤ ਲਾ ਸਕਦੇ ਹੋ, ਠੀਕ ਹੈ ਨਾ। ਵੀ ਮੈਂ ਡੇੜੀ ਡੇਟ ਦੇ ਉੱਤੇ ਇਹਨਾਂ ਨੇ ਮੈਨੂੰ ਕਿਹਾ ਵੀ ਤੂੰ ਉੱਥੇ ਹੈ ਵੀ ਆ। ਫਿਰ ਮੈਨੂੰ ਕਹਿੰਦੇ ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਬੇਟਾ ਵੀ ਜਾਂਦਾ ਹੈ ਅਤੇ ਤੂੰ ਵੀ ਜਾਂਦਾ। ਮੈਂ ਕਿਹਾ ਜਦੋਂ ਹੈ ਹੀ ਕਿਸਾਨਾਂ ਦੇ ਪੁੱਤ ਹੈ, ਬੇਸ਼ੱਕ ਜ਼ਮੀਨ ਥੋੜ੍ਹੀ ਹੈ ਵੱਧ ਹੈ, ਜਦੋਂ ਹੈ ਹੀ ਕਿਸਾਨਾਂ ਦੇ ਪੁੱਤ ਹੈ, ਬੇਸ਼ੱਕ ਥੋੜ੍ਹੀ ਹੈ ਵੱਧ ਹੀ ਹੈ, ਉਹਦੀ ਕੋਈ ਵੱਡੀ ਗੱਲ ਨਹੀਂ ਹੈ। ਜ਼ਮੀਨਾਂ ਵਾਲਿਆਂ ਦੀ ਗੱਲ ਨਹੀਂ ਹੁੰਦੀ, ਜ਼ਮੀਰ ਵਾਲਿਆਂ ਦੀ ਹੁੰਦੀ ਹੈ। ਤਾਂ ਹੁਣ ਮੇਰੇ ਦਫ਼ਤਰ ਦੇ ਬਾਹਰ ਦੇ ਮੂਹਰੇ ਬੈਠੇ ਆ ਕਿਸਾਨ, ਠੀਕ ਹੈ। ਅਸੀਂ ਹੁਣ ਕੱਲ੍ਹ ਨੂੰ ਲੰਗਰ ਲਾਉਣ ਜਾ ਰਹੇ ਉਹਨਾਂ ਵਾਸਤੇ ਬ੍ਰੈਡਾਂ ਦਾ, ਸਾਰੇ ਸਮਾਨਾਂ ਦਾ, ਜਿੰਨੀ ਮਦਦ ਹੋਈ ਕਰਾਂਗੇ, ਕਿਸਾਨਾਂ ਦੇ ਨਾਲ ਖੜ੍ਹੇ ਹਾਂ ਅਸੀਂ, ਸਾਨੂੰ ਕੋਈ ਦਿੱਕਤ ਨਹੀਂ, ਅਸੀਂ ਆਪ ਸਹੀ ਹੈ, ਠੀਕ ਹੈ, ਗਲਤ ਨਹੀਂ, ਕੋਈ ਦੋ ਨੰਬਰ ਦਾ ਧੰਦਾ ਨਹੀਂ ਕਰਦੇ, ਠੀਕ ਹੈ। ਇੱਕ ਇੱਕ ਜੇ ਉਹਨੇ ਕਦੇ ਵੀ ਆਪਣੇ ਹੁਣ ਨਾਲ ਬੈਠੇ, ਆਪਣੇ ਪਿੰਡ ਦੇ ਬੈਠੇ ਆ, ਮੋਤਬਾਰੀ ਆ ਬੰਦੇ ਆ ਆਪਣੇ ਸਾਰੇ ਜਿੰਨੇ ਵੀ ਬੈਠੇ ਆ, ਜਿਵੇਂ ਜਿਵੇਂ ਅਗਲੇ ਨੂੰ ਪਤਾ ਲੱਗਦਾ ਐਨ ਆਈ ਦੀ ਕੋਈ ਛੋਟੀ ਰੇਡ ਨਹੀਂ ਹੁੰਦੀ, ਇਹ ਆਪੇ ਮੰਨਦਾ। ਮੈਂ ਵੀ ਪਹਿਲੀ ਵਾਰ ਦੇਖੀ ਹੈ ਵੀ ਐਨ ਆਈ ਦੀ ਰੇਡ ਆ, ਮੈਂ ਤਾਂ ਨਾ ਹੀ ਸੁਣੇ ਸੀ ਇਹਨਾਂ ਦੀ, ਸਹੀ ਗੱਲ ਦੱਸਦਾ ਤੁਹਾਨੂੰ, ਠੀਕ ਹੈ। ਪਹਿਲਾਂ ਵੀ ਇੱਕ ਦੋ ਵਾਰੀ ਦੇਖਿਆ ਵੀ ਇਹਨਾਂ ਨੇ ਕੀਤੀਆਂ, ਪਰ ਪਰ ਅੱਜ ਪਤਾ ਲੱਗ ਗਿਆ। ਪਰ ਨਹੀਂ, ਇਹ ਇਹ ਕਹਿ ਸਕਦੇ ਹਾਂ ਵੀ ਆਮ ਪੁਲਿਸ, ਪੰਜਾਬ ਪੁਲਿਸ ਵੀ ਨਾਲ ਸੀਗੀ ਵਿਚਾਰੇ, ਉਹ ਵੀ ਕੁਛ ਨਹੀਂ ਬੋਲੇ, ਬਾਹਰ ਹੀ ਰਹੇ ਆ। ਉਹ ਆਪ ਵੀ ਮੁਲਾਜ਼ਮ ਸੀ, ਆਪ ਵੀ ਮੁਲਾਜ਼ਮ ਸੀ, ਠੀਕ ਹੈ। ਉਹਨਾਂ ਨੇ ਵੀ ਕੋਈ ਮਿਸਬਿਹੇਵ ਨਹੀਂ ਕੀਤਾ ਆਪਣੇ ਨਾਲ, ਠੀਕ ਹੈ। ਕੋਈ ਪ੍ਰੋਬਲਮ ਨਹੀਂ ਆਈ, ਕੋਈ ਦਿੱਕਤ ਨਹੀਂ ਆਈ, ਫੈਮਿਲੀ ਵੀ ਸਾਰੀ ਨਾਲ ਸੀ, ਠੀਕ ਹੈ। ਅਤੇ ਆਪਾਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਇੱਕ ਜੇ ਵਾਰ ਵਾਰ ਸਾਡੇ ਤੋਂ ਪੁੱਛਦੇ ਵੀ ਕਿਸਾਨ ਜਥੇਬੰਦੀਆਂ ਵਾਰੀ ਪੁੱਛਦੇ ਵੀ ਆਹ ਕਹਾਣੀ ਕੀ ਬਾਤ ਹੈ, ਵੀ ਚੱਲ ਬੰਦਾ ਜਾ ਵੀ ਵੜੂਗਾ, ਉਹਦੇ 'ਚ ਦਿੱਕਤ ਵੀ ਕੀ ਹੈ, ਉਹਦੇ 'ਚ ਪ੍ਰੋਬਲਮ ਤਾਂ ਕੋਈ ਹੈ ਨਹੀਂ, ਠੀਕ ਹੈ। ਆਪਦਾ ਖਾਂਦੇ ਹਾਂ ਵੀ ਜੀ, ਇਮਾਨਦਾਰੀ ਨਾਲ ਖਾਂਦੇ ਹਾਂ, ਡਰ ਸਾਨੂੰ ਕਿਸੇ ਚੀਜ਼ ਦਾ ਹੈ ਨਹੀਂ। ਸਾਨੂੰ ਬੁਲਾਇਆ ਸੋਮਵਾਰ ਨੂੰ, ਜਾਵਾਂਗੇ, ਬੇਫਿਕਰ ਹੋ ਕੇ ਜਾਵਾਂਗੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਜੋ ਆਪਾਂ ਸਹੀ ਹੈ, ਸੱਚੇ ਹਾਂ ਆਪਾਂ, ਠੀਕ ਹੈ ਜੀ।
ਹਾਂਜੀ ਸਰ, ਤੁਹਾਡੇ ਘਰੇ ਅੱਜ NIA ਦੀ ਰੇਡ ਹੋਈ ਹੈ, ਕੀ ਕਹਿਣਾ ਚਾਹੋਗੇ? ਲਗਾਤਾਰ ਕੀ ਇਹ ਸਾਬਿਤ ਕੀ ਘਰੇ ਕੁਛ ਮਿਲਿਆ?
ਨਹੀਂ ਜੀ, ਕੁਛ ਨਹੀਂ ਮਿਲਿਆ ਉਹਨਾਂ ਨੂੰ।
ਹੂੰ।
ਇਹਦਾ ਕਾਰਨ ਕੀ ਸੀ, ਉਹਨਾਂ ਨੇ ਸਾਨੂੰ ਖੁਦ ਵੀ ਨਹੀਂ ਦੱਸਿਆ। ਅਸੀਂ ਪੁੱਛਦੇ ਰਹੇ ਉਹਨਾਂ ਤੋਂ ਵੀ ਸਾਨੂੰ ਦੱਸੋ ਕੀ ਆ।
ਹੂੰ।
ਪੋਲੀਟੀਕਲ ਪਰਪਜ਼ ਹੋ ਸਕਦਾ, ਹੋਰ ਤਾਂ ਕੋਈ ਸਾਡੇ ਨਾਲ ਤਾਂ ਕੋਈ ਇਹੋ ਜਿਹੀ ਕੋਈ ਚੀਜ਼ ਨਹੀਂ।
ਤੁਸੀਂ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਹੋ, ਪਹਿਲਾਂ ਅਰਵਿੰਦ ਕੇਜਰੀਵਾਲ ਨੂੰ ਵੀ ਇਹਨਾਂ ਨੇ ਇਸ ਚੀਜ਼ ਦਾ ਇੰਟਰੈਕਸ਼ਨ ਕੀਤੀ ਹੋਈ ਸੀ, ਤਾਂ ਲਗਾਤਾਰ ਆਮ ਆਦਮੀ ਪਾਰਟੀ ਦੇ ਨੇਤਾ ਘਰੇ ਕੋਈ ਆਈਐਨਏ ਦੀ ਰੇਡ ਹੋ ਗਈ।
ਇਹ ਤਾਂ ਹੁਣ ਉਹ ਹੀ ਦੱਸ ਸਕਦੇ ਆ ਵੀ ਉਹਨਾਂ ਨੂੰ ਕੀ ਡਰ ਹੈ ਕਿ ਆਮ ਆਮ ਆਦਮੀ ਪਾਰਟੀ ਤੋਂ, ਇਸ ਗੱਲੋਂ ਉਹਨਾਂ ਨੂੰ ਇਹ ਪਰੇਸ਼ਾਨ ਕਰ ਰਹੇ ਆ।
ਤੇ ਸਰ, ਕਿੰਨੇ ਵਜੇ ਤੁਹਾਡੇ ਘਰੇ ਆਏ ਸੀ?
ਲਗਭਗ ਸਵਾ ਛੇ ਵਜੇ।
ਤੇ ਕਿੰਨੇ ਵਜੇ ਤੱਕ ਇਹ ਖਤਮ ਹੋ ਗਈ?
ਢਾਈ ਤਿੰਨ ਘੰਟੇ।
ਜੀ, ਤੇ ਘਰੋਂ ਕੀ ਇਹਨਾਂ ਨੇ ਕੀ ਕੁਛ ਸਰਚ ਕੀਤਾ ਹੈ?
ਸਾਰਾ ਕਬਰਡ ਵਗੈਰਾ ਸਾਰੀ ਅਲਮਾਰੀਆਂ, ਪੇਟੀਆਂ, ਜੋ ਵੀ ਹੈ ਸਭ ਕੁਛ ਇਹਨਾਂ ਨੇ ਖੋਲ੍ਹ ਕੇ ਦੇਖਿਆ, ਫਰੋਲਾ ਫਰਾਲੀ ਕੀਤੀ, ਪਰ ਇਹਨੂੰ ਕੁਛ ਨਹੀਂ ਮਿਲਿਆ।
ਹੂੰ। ਹੂੰ। ਤੁਹਾਨੂੰ ਕੋਈ ਸਰ ਨੋਟਿਸ ਦੇ ਕੇ ਗਏ ਆ ਬੁਲਾਉਣ ਵਾਲੀ ਦਿੱਲੀ?
ਹਾਂ, ਮੈਨੂੰ ਇਹ ਛੇ ਤਰੀਕ ਨੂੰ ਦਿੱਲੀ ਬੁਲਾਉਣ ਦਾ ਨੋਟਿਸ ਦੇ ਕੇ ਗਏ, ਛੇ ਤਰੀਕ ਨੂੰ ਦਿੱਲੀ ਆਉਣਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੋਸ਼ਨ ਲਾਲ, ਠੇਕੇਦਾਰ, ਪਿੰਡ ਪਥਰਾਲਾ।
ਸਰ, ਕੀ ਅਹ, ਤੁਹਾਡੇ ਆਪਣੇ ਘਰਾਂ ਦੇ ਵਿੱਚ ਹੀ ਹੈ?
ਸਾਡਾ ਇਹ ਪਰਿਵਾਰ ਹੀ ਹੈ, ਮੇਰਾ ਭ- ਭਾਈ ਲੱਗਦਾ ਛੋਟਾ, ਤੇ ਘਰੇ ਇਹਨਾਂ ਦੇ ਸੁਬਾਹ ਲਗਭਗ ਤਿੰਨ ਵਜੇ ਐਨ ਆਈ ਨੇ ਰੇਡ ਕਰੀ ਤੇ ਸ਼ਾਂਤਮਈ ਢੰਗ ਨਾਲ ਰੇਡ ਕਰੀ। ਉਹਨਾਂ ਨੇ ਵੀ ਸ਼ਾਇਦ ਹੋ ਸਕਦਾ ਉਹਨਾਂ ਨੂੰ ਕੋਈ ਗਲਤ ਫਹਿਮੀ ਹੋਵੇ ਤੇ ਉਸ ਚੱਕਰ 'ਚ ਉਹਨਾਂ ਨੇ ਆ ਕੇ ਪੁੱਛ ਦੱਸ ਕਰੀ, ਅਸੀਂ ਉਹਨਾਂ ਦਾ ਸਾਥ ਦਿੱਤਾ ਤੇ ਉਹ ਸੰਤੁਸ਼ਟ ਹੋ ਕੇ ਇੱਕ ਵਾਰ ਚਲੇ ਗਏ ਆ। ਸਾਨੂੰ ਬੁਲਾਇਆ ਗਿਆ ਉਹਨਾਂ ਵੱਲੋਂ ਸੋਮਵਾਰ ਨੂੰ ਤੇ ਉਸ ਦਿਨ ਅਸੀਂ ਉਹਨਾਂ ਨੂੰ ਜਾ ਕੇ ਜੇ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਦੀ ਲੋੜ ਹੋਊਗੀ ਤਾਂ ਅਸੀਂ ਦੇਵਾਂਗੇ। ਕੋਈ ਘਬਰਾਉਣ ਵਾਲੀ ਗੱਲ ਨਹੀਂ, ਅਸੀਂ ਸਾਡਾ ਸਾਫ਼ ਪਰਿਵਾਰ ਹੈ, ਸਾਫ਼ ਸੁਥਰੇ ਸਾਡੇ ਕੰਮ ਨੇ, ਕੋਈ ਅਸੀਂ ਗਲਤ ਕੰਮ ਨਹੀਂ ਕਰਦੇ, ਕਿਸੇ ਗਲਤ ਅਨਸਰ ਨਾਲ ਸਾਡੇ ਸੰਬੰਧ ਨਹੀਂ ਹੈਗੇ।